ਇੱਕ ਤਾਂ ਜਿਹੜੇ ਪਾਰਟੀਆਂ ਬਦਲਦੇ ਆ, ਇਹ ਮਾੜਾ ਕੰਮ ਆ, ਕਿਉਂਕਿ ਵਿਚਾਰਧਾਰਾ ਨਾਲ ਜੁੜ ਕੇ ਆਓ।
ਜਿਹਨਾਂ ਨੂੰ ਟਿਕਟ ਦਿੰਦੇ ਆ ਪਾਰਟੀ, ਉਹਨੂੰ ਕੀ ਰੌਲਾ ਜੀ?
ਕਿਹੜੇ?
ਜਿਹੜੇ ਪਾਰਟੀਆਂ ਬਦਲ ਕੇ ਆ ਜਾਂਦੇ ਆ।
ਨਹੀਂ, ਉਹ ਅਲੱਗ ਗੱਲ ਹੁੰਦੀ ਹੈ। ਦੇਖੋ, ਇਹ ਉਹ ਅਲੱਗ ਗੱਲ ਆ। ਟਿਕਟ ਤਾਂ ਹੁਣ ਸਾਨੂੰ, ਸਾਡੀ ਤਾਂ ਮਜਬੂਰੀ ਆ। ਅਸੀਂ ਤੇਈ ਸੀਟਾਂ ਲੜਦੇ ਰਹੇ, ਤਿੰਨ ਲੋਕ ਸਭਾ ਦੀਆਂ ਲੜਦੇ ਰਹੇ ਇੱਕ ਸਾਈਡ ਦੀਆਂ, ਤੇ ਸਾਨੂੰ ਤਾਂ ਕਿਤੋਂ ਬੰਦੇ ਤਾਂ ਲੈਣੇ ਹੀ ਪੈਣੇ ਸੀ। ਠੀਕ ਹੈ ਨਾ ਗੱਲ? ਆ ਹੁਣ ਜਦੋਂ ਇੱਕ ਵਾਰ ਲੈ ਲਾਂਗੇ, ਖੜਾ ਹੋ ਜਾਊਗਾ ਸਿਸਟਮ, ਫਿਰ ਦੇਖਿਓ ਕਿਸੇ ਨੂੰ ਨੇੜੇ ਲੱਗਣ ਦੇ ਦਈਏ। ਹਾਂ, ਉਹ ਚਲੋ ਮੈਂ ਤਾਂ ਪਾਰਟੀ ਦਾ ਬੰਦਾ, ਮੈਂ ਪਹਿਲਾਂ ਵੀ ਲੜਾਇਆ ਸੀ ਜਦੋਂ ਕੋਈ ਨਹੀਂ ਲੜਦਾ ਸੀ, ਛਿਆਨਵੇਂ 'ਚ ਲੜਿਆ ਸੀ ਮੈਂ। ਉਦੋਂ ਅਟਲ ਜੀ ਕਹਿੰਦੇ ਸੀ ਕਿ ਇਕੱਲੇ ਅਸੀਂ ਚੋਣ ਲੜ ਰਹੇ ਸੀ, ਕੋਈ ਨਹੀਂ ਲੜ ਰਿਹਾ, ਕਹਿੰਦੇ ਸੰਗਰੂਰ ਸੇ ਕੋਈ ਨਹੀਂ ਲੜੇਗਾ। ਮੈਨੂੰ ਮੇਰੇ ਤਾਂ ਉਦੋਂ ਬਾਲ ਵੀ ਇਕੱਠੇ ਹੁੰਦੇ ਸੀ। ਠੀਕ ਹੈ, ਮੈਂ ਉੱਥੇ ਕਾਲਜ ਦਾ ਪ੍ਰੈਜ਼ੀਡੈਂਟ ਵੀ ਰਿਹਾ। ਨੈਕਸਟ।
ਗਰੇਵਾਲ ਸਾਹਿਬ, ਲੁਧਿਆਣੇ ਤੋਂ ਜਿਹੜੇ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਚੋਣ ਲੜ ਰਹੇ ਆ ਤੁਹਾਡੇ ਸਾਥੀ ਬਿੱਟੂ ਦੇ ਖਿਲਾਫ।
ਕਿਤੋਂ ਵੀ ਲੜ ਲਏ, ਉਹ ਤਾਂ ਹਾਰੂਗਾ, ਕਿਤੋਂ ਵੀ ਲੜ ਲਏ ਆ ਜੇ। ਉਹਦੇ ਵੈਸੇ ਕਦੇ ਤਾਂ ਮੈਂ ਆਪਣੀ ਬੀਵੀ ਨੂੰ ਲੜਾਉਣਾ, ਕਦੇ ਉਸ ਨੂੰ। ਇਹ ਤਾਂ ਪਰਿਵਾਰਕ ਦਲ ਨੇ, ਇਦਾਂ ਦਾ ਹੁੰਦਾ ਜੀ। ਮੈਂ ਇਹਨਾਂ ਚੀਜ਼ਾਂ ਦੇ ਖਿਲਾਫ ਹਾਂ।